ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਕੁਮਾਰ ਤੁਹਾਡਾ ਸਵਾਗਤ ਕਰਦਾ ਤੁਹਾਡੇ ਆਪਣੇ YouTube channel Success Dream Classes ਦੇ ਆਨਲਾਈਨ ਪਲੇਟਫਾਰਮ ਤੇ। ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰਨਗੇ ਤੇ ਬੈਲ ਆਈਕਨ ਦਾ ਜਿਹੜਾ ਬਟਨ ਹੈਗਾ ਇਹਨੂੰ ਪ੍ਰੈਸ ਕਰਨਗੇ, ਤਾਂ ਜੋ ਅਗਲੀਆਂ ਕਲਾਸਾਂ ਬਾਰੇ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਮਿਲਦੀ ਰਹੇ। ਇਸ ਚੈਨਲ ਤੇ ਆਪਾਂ P S TET, master cadre ਤੇ lecturercadre ਨਾਲ ਸੰਬੰਧਿਤ ਜਿਹੜੀ ਹੈਗੀ ਹੈ M C Q series start ਕੀਤੀ ਹੋਈ ਹੈ। ਇਹਦੇ ਵਿੱਚ ਤੁਸੀਂ ਵੇਖੋਗੇ ਬਿਲਕੁਲ ਅਸੀਂ ਟੌਪਿਕ ਵਾਈਜ਼ ਚੱਲ ਰਹੇ ਹਾਂ ਵੀ, ਤੇ ਇਹਦੇ ਵਿੱਚ ਆਪਾਂ ਐਂਸ਼ੀਅੰਟ ਹਿਸਟਰੀ ਨੂੰ ਕਵਰ ਕਰ ਚੁੱਕੇ ਹਾਂ। ਜਿਨ੍ਹਾਂ ਬੱਚਿਆਂ ਨੇ ਇਹ ਲੈਕਚਰ ਨਹੀਂ ਵੇਖੇ, ਉਹ ਜਾ ਕੇ ਵੇਖ ਸਕਦਾ ਵੀ, ਠੀਕ ਹੈ ਜੀ। ਤੇ ਮੈਡੀਵਲ ਹਿਸਟਰੀ ਆਪਾਂ ਇਹਦੇ ਵਿੱਚ ਸਟਾਰਟ ਕੀਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਮੈਡੀਵਲ ਦੇ ਵਿੱਚ ਮੁਗਲ ਪੀਰੀਅਡ ਹੁਣ ਸਟਾਰਟ ਕੀਤਾ ਹੋਇਆ ਹੈ, ਜਿਹੜਾ ਕਿ ਅੱਜ ਆਪਾਂ ਹੁਮਾਯੂੰ ਨੂੰ ਡਿਸਕਸ ਕਰਾਂਗੇ, ਹੁਮਾਯੂੰ ਨੂੰ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਦੱਸੋ, ਵੌਇਸ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ? ਵੌਇਸ, ਵੀਡੀਓ ਵਗੈਰਾ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ? ਫਿਰ ਆਪਾਂ ਜਿਹੜੀ ਹੈਗੀ ਆਪਣੀ ਕਲਾਸ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ, ਸਾਰੇ ਬੱਚੇ ਸ਼ੇਅਰ ਕਰੋ ਵੀ ਸੈਸ਼ਨ ਨੂੰ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਬੱਚੇ ਆਪਣੇ ਨਾਲ ਜੁੜ ਸਕਣ। ਚਲੋ ਜੀ, ਛੇਤੀ ਦੱਸੋ ਵੀ। ਠੀਕ ਹੈ ਜੀ। ਪਹਿਲਾ ਕੁਐਸਚਨ ਆਪਣਾ ਜਿਹੜਾ ਹੈਗਾ, ਹੁਮਾਯੂੰ ਦੇ ਬਚਪਨ ਦਾ ਨਾਂ ਕੀ ਸੀ? ਹੁਮਾਯੂੰ ਦੇ ਬਚਪਨ ਦਾ ਨਾਂ ਕੀ ਸੀ? ਗੁੱਡ ਈਵਨਿੰਗ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਜ਼ਹੀਰੁੱਦੀਨ, ਨਸਰੁੱਦੀਨ, ਜਲਾਲੁੱਦੀਨ ਜਾਂ ਅਲਾਉਦੀਨ ਜੀ? ਛੇਤੀ ਆਨਸਰ ਕਰੋ, A B C D। ਛੇਤੀ ਆਨਸਰ ਕਰਨਾ ਵੀ। ਹੁਮਾਯੂੰ ਦੇ ਬਚਪਨ ਦਾ ਨਾਂ ਆਪਾਂ ਨੂੰ ਜਿਹੜਾ ਹੈਗਾ ਪੁੱਛਿਆ ਜਾ ਰਿਹਾ। ਹੁਮਾਯੂੰ ਦੇ ਬਚਪਨ ਦਾ ਨਾਂ ਕੀ ਸੀ? ਬਚਪਨ ਦਾ ਨਾਂ ਆਪਾਂ ਨੂੰ ਪੁੱਛਿਆ ਜਾ ਰਿਹਾ ਹੈ। ਛੇਤੀ ਆਨਸਰ ਕਰੋ ਵੀ। ਬਚਪਨ ਦਾ ਨਾਂ ਆਪਾਂ ਨੂੰ ਪੁੱਛਿਆ ਜਾਵੇ ਤਾਂ ਇਹਦਾ ਬਿਲਕੁਲ ਵੀ ਬੀ ਆਨਸਰ ਇਹਦਾ ਬਿਲਕੁਲ ਰਾਈਟ ਆਨਸਰ ਬਣੇਗਾ ਵੀ। ਹਾਂਜੀ, ਰਾਧੇ ਰਾਧੇ ਜੀ ਪੂਜਾ ਜੀ, ਸਤਿ ਸ਼੍ਰੀ ਅਕਾਲ ਜੀ ਸੁਮਨਦੀਪ ਸਿੰਘ, ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ। ਛੇਤੀ ਆਨਸਰ ਕਰੋ ਵੀ। ਨਸੀਰੁਦੀਨ ਆਪਾਂ ਵੇਖਦੇ ਹਾਂ, ਇਹ ਹੁਮਾਯੂੰ ਦੇ ਜਿਹੜਾ ਹੈਗਾ ਬਚਪਨ ਦਾ ਨਾਂ ਹੈ ਵੀ, ਬਚਪਨ ਦਾ ਨਾਂ ਜਿਹੜਾ ਸੀ ਕੀ ਨਸੀਰੁਦੀਨ ਹੈਗਾ। ਜ਼ਹੀਰੁਦੀਨ ਦੱਸੋ ਵੀ ਕਿਹਦੇ ਬਚਪਨ ਦਾ ਨਾਂ ਹੈ? ਹਾਂਜੀ, ਤੇ ਜਲਾਲੁਦੀਨ ਤੁਸੀਂ ਮੈਨੂੰ ਦੱਸੋਗੇ ਕਿਹਦੇ ਬਚਪਨ ਦਾ ਨਾਂ ਹੈ? ਤਾਂ ਇਹ ਸਾਰੇ ਬਚਪਨ ਦੇ ਨਾਂ ਨੇ, ਤਾਂ ਉਹ ਤੁਸੀਂ ਮੈਨੂੰ ਦੱਸਣਾ ਵੀ, ਠੀਕ ਹੈ ਜੀ। ਹਾਂਜੀ, ਬਿਲਕੁਲ ਵੀ ਜਿਹੜੇ ਬੱਚੇ ਬੀ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ। ਜ਼ਹੀਰੁਦੀਨ ਆਪਾਂ ਵੇਖਦੇ ਹਾਂ, ਇਹ ਆਪਣਾ ਬਾਬਰ ਦਾ ਬਚਪਨ ਦਾ ਨਾਮ ਵੀ, ਬਾਬਰ ਦਾ। ਤੇ ਜਲਾਲੁਦੀਨ ਆਪਾਂ ਵੇਖਦੇ ਹਾਂ, ਇਹ ਆਪਣਾ ਅਕਬਰ ਦੇ ਬਚਪਨ ਦਾ ਨਾਮ ਵੀ, ਠੀਕ ਹੈ ਜੀ। ਤਾਂ ਇਹ ਵੀ ਤੁਸੀਂ ਜਿਹੜਾ ਹੈਗਾ ਨੋਟ ਕਰਨਾ ਵੀ। ਵੈਰੀ ਗੁੱਡ ਵੀ ਜਿਹੜੇ ਬੱਚੇ ਬੀ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ, ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਹੁਮਾਯੂੰ ਸ਼ਾਸਕ ਬਣਨ ਤੋਂ ਪਹਿਲਾਂ ਕਿੱਥੋਂ ਦਾ ਗਵਰਨਰ ਸੀ? ਹੁਮਾਯੂੰ ਸ਼ਾਸਕ ਬਣਨ ਤੋਂ ਪਹਿਲਾਂ ਕਿੱਥੋਂ ਦਾ ਗਵਰਨਰ ਸੀ, ਇਹ ਆਪਾਂ ਨੂੰ ਪੁੱਛਿਆ ਜਾ ਰਿਹਾ ਹੈ। ਛੇਤੀ ਆਨਸਰ ਕਰੋ, ਆਗਰਾ, ਦਿੱਲੀ, ਬਦਖਸ਼ਾਂ, ਬਦਾਯੂੰ। ਹਾਂਜੀ, ਵੈਰੀ ਗੁੱਡ ਵੀ। ਜਲਾਲੁਦੀਨ ਜਿਹੜਾ ਹੈਗਾ ਅਕਬਰ ਦਾ ਨਾਂ ਹੈ, ਜ਼ਹੀਰੁੱਦੀਨ ਜਿਹੜਾ ਹੈਗਾ ਵੀ ਬਾਬਰ ਦਾ ਨਾਂ ਹੈਗਾ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਆਏਗਾ। ਬੰਦਾਯੂ ਦੀ ਜੇ ਆਪਾਂ ਗੱਲ ਕਰੀਏ ਬੰਦਾਯੂ ਦੀ, ਤਾਂ ਉਹ ਆਪਾਂ ਵੇਖਦੇ ਹਾਂ ਇਲਤੁਤਮਿਸ, ਇਲਤੁਤਮਿਸ ਜਿਹੜਾ ਸੀਗਾ ਉਹ ਸ਼ਾਸਕ ਬਣਨ ਤੋਂ ਪਹਿਲਾਂ ਬੰਦਾਯੂ ਦਾ ਸੂਬੇਦਾਰ ਸੀ। ਤਾਂ ਇਸੇ ਤਰੀਕੇ ਨਾਲ ਆਪਾਂ ਜਲਾਲੁਦੀਨ ਵੇਖਿਆ ਸੀ, ਬਸ ਛੇਤੀ ਦੱਸੋ ਵੀ ਜਲਾਲੁਦੀਨ। ਤੇ ਇੱਕ ਆਪਾਂ ਰੂਲਰ ਵੇਖਿਆ ਸੀਗਾ ਬਹਿਲੋਲ ਲੋਧੀ, ਬਹਿਲੋਲ ਲੋਧੀ। ਹਾਂਜੀ, ਛੇਤੀ ਦੱਸੋ ਵੀ ਬਹਿਲੋਲ ਲੋਧੀ। ਨਹੀਂ ਜੀ, ਇੱਥੋਂ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ ਮੇਰੇ ਕੋਲ ਸਕਰੀਨ ਦੇ ਸਾਹਮਣੇ, ਤਾਂ ਤੁਸੀਂ ਥੋੜਾ ਜਿਹਾ ਚੈੱਕ ਕਰੋ ਵੀ। ਹਾਂਜੀ, ਗੁੱਡ ਈਵਨਿੰਗ ਜੀ ਰੀਤ, ਰੀਤ ਮਹਾਜਨ, ਗੁੱਡ ਈਵਨਿੰਗ ਜੀ, ਠੀਕ ਹੈ ਜੀ। ਤੋਂ ਮੇਰੇ ਕੋਲ ਕਲਾਸ ਬਿਲਕੁਲ ਸਹੀ ਚੱਲ ਰਹੀ ਹੈ, ਆਹ ਵੇਖੋ ਜੀ, ਬਿਲਕੁਲ ਇੱਕਦਮ ਓਕੇ ਚੱਲ ਰਹੀ ਹੈ ਜੀ। ਤਾਂ ਜਲਾਲੁਦੀਨ ਬਰਨ ਦਾ ਸੀਗਾ। ਵੈਰੀ ਗੁੱਡ ਵੀ ਜਿਹੜੇ ਬੱਚੇ ਆਨਸਰ ਕਰ ਰਹੇ ਨੇ ਬਰਨ। ਤੇ ਇਹ ਸ਼ਾਇਦ ਮੈਨੂੰ ਲੱਗਦਾ ਵੀ ਦੀਪਾਲਪੁਰ ਦਾ ਸੀਗਾ, ਦੀਪਾਲਪੁਰ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਨੋਟ ਕਰਨਾ ਵੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਹੁਮਾਯੂੰ ਨੇ ਆਪਣੇ ਭਰਾ ਕਾਮਰਾਨ ਨੂੰ ਕਿਹੜਾ ਇਲਾਕਾ ਦਿੱਤਾ ਦਿੱਤਾ ਸੀ? ਹੁਮਾਯੂੰ ਜਿਹੜਾ ਸੀਗਾ, ਹੁਮਾਯੂੰ ਇਹਨੇ ਆਪਣਾ ਰਾਜ ਜਿਹੜਾ ਸੀਗਾ ਉਹ ਭਰਾਵਾਂ ਦੇ ਵਿੱਚ ਵੰਡਿਆ ਸੀਗਾ, ਭਰਾਵਾਂ ਦੇ ਵਿੱਚ ਵੰਡਿਆ ਸੀਗਾ ਤੇ ਅਜਿਹਾ ਕਰਨ ਵਾਲਾ ਇਹ ਪਹਿਲਾ ਸ਼ਾਸਕ ਸੀਗਾ। ਤਾਂ ਇਹਨੇ ਨੂੰ ਕਿਹੜਾ ਇਲਾਕਾ ਦਿੱਤਾ ਸੀਗਾ? ਇਹਨੇ ਅਸ਼ਨ ਅਸ਼ਕਨੀ ਨੂੰ ਕਿਹੜਾ ਇਲਾਕਾ ਦਿੱਤਾ ਸੀਗਾ? ਇਹਦੇ ਚਾਰ ਭਰਾ ਸੀਗੇ, ਉਹਨਾਂ ਨੂੰ ਕਿਹੜਾ ਕਿਹੜਾ ਇਹਨੇ ਇਲਾਕਾ ਦਿੱਤਾ ਸੀਗਾ? ਛੇਤੀ ਤੁਸੀਂ ਮੈਨੂੰ ਦੱਸੋ।
ਹਾਂਜੀ, ਛੇਤੀ ਤੁਸੀਂ ਮੈਨੂੰ ਦੱਸੋ ਕਿਹੜਾ ਕਿਹੜਾ ਇਲਾਕਾ ਇਹਨੇ ਦਿੱਤਾ ਸੀਗਾ। ਇੱਕ ਇਹਦਾ ਭਰਾ ਸੀਗਾ ਹਿੰਦਾਲ। ਹਾਂਜੀ, ਛੇਤੀ ਨਾਂ ਦੱਸ ਕੇ ਤੁਸੀਂ ਜਿਹੜਾ ਹੈਗਾ ਆਨਸਰ ਕਰਨਾ ਵੀ ਕਿਹੜੇ ਕਿਹੜੇ ਇਲਾਕੇ ਇਹਨੇ ਦਿੱਤੇ ਸੀਗੇ। ਤੇ ਇੱਕ ਇਹਦਾ ਭਰਾ ਸੀਗਾ ਸੁਲੇਮਾਨ। ਹਾਂਜੀ, ਵੈਰੀ ਗੁੱਡ ਵੀ ਜਿਹੜੇ ਬੱਚੇ ਆਨਸਰ ਕਰ ਰਹੇ ਨੇ ਡੀ। ਰਣਜੀਤ ਕੌਰ ਜੀ, ਤੁਸੀਂ ਜਿਹੜਾ ਹੈਗਾ ਤੀਜੇ ਨੰਬਰ ਦਾ ਬੀ ਆਨਸਰ ਕਰ ਰਹੇ ਹੋ, ਥੋੜਾ ਜਿਹਾ ਚੈੱਕ ਕਰੋ, ਇਹਦਾ ਬਿਲਕੁਲ ਆਨਸਰ ਜਿਹੜਾ ਹੈਗਾ ਡੀ ਬਣੇਗਾ ਵੀ। ਠੀਕ ਹੈ ਜੀ। ਤਾਂ ਕਾਮਰਾਨ ਦੀ ਆਪਾਂ ਗੱਲ ਕੀਤੀ ਸੀਗੀ। ਕਾਮਰਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਵੇਖਦੇ ਹਾਂ ਕਾਬੁਲ ਤੇ ਕੰਧਾਰ ਦੋ ਏਰੀਏ ਇਹਨਾਂ ਨੇ ਦਿੱਤੇ ਸੀਗੇ। ਤੇ ਸੰਭਲ ਏਰੀਆ ਜਿਹੜਾ ਸੀਗਾ ਉਹ ਆਪਾਂ ਵੇਖਦੇ ਹਾਂ ਅਸਕਨੀ ਨੂੰ ਜਿਹੜਾ ਦਿੱਤਾ ਸੀ, ਅਸ਼ਕਨੀ ਨੂੰ। ਠੀਕ ਹੈ ਜੀ, ਸੰਭਲ ਏਰੀਆ। ਤੇ ਦੂਜਾ ਜਿਹੜਾ ਸੀਗਾ ਉਹ ਆਪਾਂ ਵੇਖਿਆ ਸੀਗਾ, ਹਾਂਜੀ, ਦੂਜਾ ਜਿਹੜਾ ਸੀਗਾ ਉਹ ਆਪਾਂ ਵੇਖਿਆ ਸੀਗਾ ਹਿੰਦਾਲ ਜਿਹੜਾ ਏਰੀਆ ਸੀਗਾ, ਹਿੰਦਾਲ ਹਿੰਦਾਲ ਜਿਹੜਾ ਸੀਗਾ ਉਹ ਆਪਾਂ ਮਾਲਵਾ ਦਾ ਜਿਹੜਾ ਖੇਤਰ ਸੀਗਾ, ਠੀਕ ਹੈ ਜੀ, ਉਹਨੂੰ ਦਿੱਤਾ ਸੀਗਾ। ਮਾਲਵਾ ਮਾਲਵਾ ਦਾ ਖੇਤਰ ਸੀਗਾ ਮੇਵਾਤ ਦਾ। ਇਹ ਕਿਹੜਾ ਸੀਗਾ? ਮੇਵਾਤ ਵਾਲਾ ਏਰੀਆ ਸੀਗਾ। ਠੀਕ ਹੈ ਜੀ। ਤੇ ਤੀਜੀ ਆਪਾਂ ਜੇ ਗੱਲ ਕਰੀਏ, ਛੇਤੀ ਆਨਸਰ ਕਰੋ ਵੀ, ਛੇਤੀ ਆਨਸਰ ਕਰੋ। ਅਸਕਨੀ ਨੂੰ ਸੰਭਲ ਤੇ ਮੇਵਾਤ ਵਾਲਾ ਏਰੀਆ ਹੋ ਗਿਆ ਤੇ ਇੱਕ ਆਪਣਾ ਬਚਦਾ ਹੈ। ਹਾਂਜੀ, ਤੁਹਾਡਾ ਆਨਸਰ ਨਹੀਂ ਆ ਰਿਹਾ। ਸੁਲੇਮਾਨ ਨੂੰ ਜਿਹੜਾ ਦਿੱਤਾ ਸੀਗਾ ਉਹ ਆਪਾਂ ਪਿੱਛੇ ਗੱਲ ਕੀਤੀ ਸੀਗੀ ਬਦਖਸ਼ਾਂ, ਬਦਖਸ਼ਾਂ ਏਰੀਆ ਇਹਨੂੰ ਦਿੱਤਾ ਸੀਗਾ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਨੋਟ ਕਰਨਾ ਵੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਅਬਦੁਲ ਨਾਸਿਰ ਮੁਹੰਮਦ, ਅਬਦੁਲ ਨਾਸਿਰ ਮੁਹੰਮਦ ਕਿਸ ਦਾ ਬਚਪਨ ਦਾ ਨਾਂ ਹੈ? ਤਾਂ ਇਹ ਆਪਾਂ ਵੇਖਦੇ ਹਾਂ ਅਕਬਰ, ਹੁਮਾਯੂੰ, ਸ਼ਾਹਜਹਾਂ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਛੇਤੀ ਆਨਸਰ ਕਰੋ ਵੀ, ਛੇਤੀ ਆਨਸਰ ਕਰੋ। ਚੌਥੇ ਨੰਬਰ ਕੁਐਸਚਨ ਦਾ ਤੁਸੀਂ ਆਨਸਰ ਕਰਨਾ ਹੈ ਵੀ। ਹਾਂਜੀ, ਅਕਬਰ, ਹੁਮਾਯੂੰ, ਸ਼ਾਹਜਹਾਂ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਅਸਕਨੀ ਸੰਭਲ ਹਿੰਦਾਲ ਤੋਂ ਮੇ ਹਿੰਦਾਲ ਨੂੰ ਮੇੜਤਾ, ਹਿੰਦਾਲ ਨੂੰ ਮੇੜਤਾ। ਹਾਂਜੀ, ਠੀਕ ਹੈ ਜੀ, ਵੈਰੀ ਗੁੱਡ ਵੀ। ਜਿਹੜੇ ਬੱਚੇ ਡੀ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ। ਤਾਂ ਡੀ ਇਕੱਲਾ ਨਹੀਂ ਕਰਨਾ ਵੀ, ਤੁਸੀਂ ਇੱਥੇ ਨਾਂ ਲਿਖਣਾ ਹੈ, ਉਹ ਕਿਹੜਾ ਲਿਖਾਂਗੇ ਆਪਾਂ? ਹਿੰਦਾਲ। ਠੀਕ ਹੈ ਜੀ, ਹਿੰਦਾਲ ਆਪਾਂ ਇੱਥੇ ਨਾਂ ਲਿਖਣਾ ਹੈ, ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਨੋਟ ਕਰਨਾ ਵੀ। ਅਕਬਰ ਦਾ ਟਾਈਮ ਪੀਰੀਅਡ ਦੱਸੋ ਵੀ। ਅਕਬਰ ਆਪਾਂ ਕੱਲ ਪੜਿਆ ਸੀਗਾ ਬਾਬਰ, ਹੁਮਾਯੂੰ, ਸ਼ਾਹਜਹਾਂ, ਸੌਰੀ, ਕਿੱਥੇ ਹੋ ਗਿਆ, ਅਕਬਰ, ਸ਼ਾਹਜਹਾਂ ਤੇ ਔਰੰਗਜ਼ੇਬ। ਛੇਤੀ ਟਾਈਮ ਪੀਰੀਅਡ ਦੱਸੋ ਵੀ ਸਾਰਿਆਂ ਦਾ। ਹਾਂਜੀ, ਛੇਤੀ ਟਾਈਮ ਪੀਰੀਅਡ ਦੱਸੋ ਸਾਰਿਆਂ ਦਾ। ਤੁਸੀਂ ਮੈਨੂੰ ਜਿਹੜਾ ਹੈਗਾ ਟਾਈਮ ਪੀਰੀਅਡ ਦੱਸਣਾ ਹੈ। ਲਾਸਟ ਜਿਹੜਾ ਹੈਗਾ ਔਰੰਗਜ਼ੇਬ ਹੈਗਾ, ਇਹਨੂੰ ਤੁਸੀਂ ਨੋਟ ਕਰਨਾ ਵੀ। ਆਪਾਂ ਵੇਖਿਆ ਸੀਗਾ ਪੰਦਰਾਂ ਸੌ ਛੱਬੀ ਤੋਂ ਪੰਦਰਾਂ ਸੌ ਤੀਹ ਦੇ ਵਿੱਚ ਇਹਦਾ ਟਾਈਮ ਪੀਰੀਅਡ ਸੀਗਾ, ਪੰਦਰਾਂ ਸੌ ਤੀਹ ਤੋਂ ਪੰਦਰਾਂ ਸੌ ਚਾਲੀ, ਤੇ ਅੱਗੇ ਆਪਾਂ ਵੇਖਿਆ ਸੀਗਾ ਪੰਦਰਾਂ ਸੌ ਪਚਵੰਜਾ ਤੋਂ ਛਪੰਜਾ ਵੀ ਇੱਥੇ ਰਿਹਾ ਵੀ। ਤੇ ਇੱਥੇ ਆਪਾਂ ਵੇਖਿਆ ਸੀਗਾ ਪੰਦਰਾਂ ਸੌ ਛਪੰਜਾ ਤੋਂ ਸੋਲਾਂ ਸੌ ਪੰਜ ਤੇ ਸੋਲਾਂ ਸੌ ਪੰਜ ਤੋਂ ਜਿਹੜਾ ਸੀਗਾ ਉਹ ਸੋਲਾਂ ਸੌ ਸਤਾਈ ਅਠਾਈ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਵੀ, ਤੇ ਸੋਲਾਂ ਸੌ ਸਤਾਈ ਤੋਂ ਅਠਾਈ ਤੋਂ ਸੋਲਾਂ ਸੌ ਅਠਵੰਜਾ ਤੇ ਅਠਵੰਜਾ ਤੋਂ ਜਿਹੜਾ ਸੀਗਾ ਉਹ ਆਪਾਂ ਸਤਰਾਂ ਸੌ ਸੱਤ। ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਜਿਹੜੇ ਬੱਚੇ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ। ਤਾਂ ਇਹ ਇਹਨਾਂ ਦਾ ਸਾਰਿਆਂ ਦਾ ਟਾਈਮ ਪੀਰੀਅਡ ਆਪਾਂ ਇੱਥੇ ਡਿਸਕਸ ਕਰ ਲਿਆ ਵੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਹੁਮਾਯੂੰ ਸਮੇਂ ਕਲਿੰਜਰ ਦਾ ਕਲਿੰਜਰ ਦਾ ਜਿਹੜਾ ਸ਼ਾਸਕ ਸੀਗਾ ਉਹ ਕੌਣ ਸੀਗਾ, ਇਹ ਤੁਸੀਂ ਮੈਨੂੰ ਦੱਸਣਾ ਵੀ। ਹੁਮਾਯੂੰ ਸਮੇਂ ਕਲਿੰਜਰ ਦਾ ਜਿਹੜਾ ਸ਼ਾਸਕ ਸੀਗਾ ਉਹ ਕੌਣ ਸੀਗਾ ਤੇ ਕਲਿੰਜਰ ਤੇ ਇਹਨੇ ਆਪਣਾ ਅਭਿਆਨ ਕੀਤਾ ਸੀਗਾ, ਉਹ ਕਦੋਂ ਕੀਤਾ ਸੀਗਾ, ਉਹ ਕਦੋਂ ਕੀਤਾ ਸੀਗਾ, ਇਹ ਤੁਸੀਂ ਮੈਨੂੰ ਦੱਸੋਗੇ। ਛੇਤੀ ਕਰੋ ਵੀ। ਹਾਂਜੀ, ਛੇਤੀ ਕਰੋ ਵੀ। ਕਲਿੰਜਰ ਤੇ ਜਿਹੜਾ ਅਭਿਆਨ ਕੀਤਾ ਸੀਗਾ ਉਹ ਕਦੋਂ ਕੀਤਾ ਸੀਗਾ, ਇਹ ਤੁਸੀਂ ਮੈਨੂੰ ਦੱਸਣਾ ਹੈ। ਤੇ ਕਲਿੰਜਰ ਦਾ ਸ਼ਾਸਕ ਉਸ ਸਮੇਂ ਕੌਣ ਸੀ? ਫਿਫਥ ਦਾ ਜਿਹੜਾ ਹੈਗਾ ਸੀ ਆਨਸਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਵੀ, ਪੂਜਾ ਰਾਣੀ ਜੀ ਆਨਸਰ ਕਰ ਰਹੇ ਨੇ। ਹਾਂਜੀ, ਤਾਂ ਸੀ ਆਨਸਰ ਲਗਭਗ ਬੱਚਿਆਂ ਦਾ ਜਿਹੜਾ ਹੈਗਾ ਆ ਰਿਹਾ ਵੀ। ਵੈਰੀ ਗੁੱਡ ਵੀ, ਜਿਹੜੇ ਬੱਚੇ ਸੀ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ। ਇਹ ਆਪਾਂ ਵੇਖਦੇ ਹਾਂ ਪੰਦਰਾਂ ਸੌ ਇਕੱਤੀ ਦੇ ਵਿੱਚ ਇਹ ਅਭਿਆਨ ਕੀਤਾ ਸੀਗਾ ਹੁਮਾਯੂੰ ਨੇ, ਕਲਿੰਜਰ ਤੇ ਅਭਿਆਨ ਕੀਤਾ ਸੀਗਾ ਪੰਦਰਾਂ ਸੌ ਇਕੱਤੀ ਤੇ। ਕੀਰਤ ਸਿੰਘ ਆਪਾਂ ਪੜ੍ਹਿਆ ਸੀਗਾ ਕੱਲ ਪਰਸੋਂ, ਉਹ ਤੁਸੀਂ ਮੈਨੂੰ ਦੱਸੋਗੇ ਕਿੱਥੋਂ ਦਾ ਸ਼ਾਸਕ ਸੀਗਾ ਵੀ? ਕੀਰਤ ਸਿੰਘ ਪੜ੍ਹਿਆ ਸੀਗਾ ਆਪਾਂ, ਲੋਧੀ ਟਾਈਮ ਦਾ ਇਹ ਬੰਦਾ ਹੈਗਾ। ਛੇਤੀ ਦੱਸੋ ਕੀਰਤ ਸਿੰਘ ਆਪਾਂ ਕਿੱਥੇ ਪੜ੍ਹਿਆ ਵੀ? ਇੰਨਾ ਹੋਰ ਦੱਸ ਦੇਣਾ ਮੈਂ, ਇਹ ਆਪਾਂ ਪੜ੍ਹਿਆ ਸੀਗਾ ਸਿਕੰਦਰ ਲੋਧੀ ਦੇ ਟਾਈਮ 'ਚ। ਠੀਕ ਹੈ ਜੀ, ਸ਼ਾਇਦ ਸਿਕੰਦਰ ਲੋਧੀ ਦੇ ਟਾਈਮ 'ਚ ਇਹ ਆਪਾਂ ਪੜ੍ਹਿਆ ਸੀਗਾ। ਛੇਤੀ ਦੱਸੋ ਕੀਰਤ ਸਿੰਘ ਕਿੱਥੋਂ ਦਾ ਸ਼ਾਸਕ ਸੀਗਾ, ਇਹ ਤੁਸੀਂ ਮੈਨੂੰ ਦੱਸਣਾ ਹੈ। ਹਾਂਜੀ, ਤੇ ਇਸੇ ਟਾਈਮ ਆਪਾਂ ਵਿਨਾਇਕ ਪਾਲ ਜਿਹੜਾ ਸੀਗਾ ਉਹ ਪੜ੍ਹਿਆ ਸੀਗਾ, ਉਹ ਵੀ ਤੁਸੀਂ ਮੈਨੂੰ ਦੱਸੋਗੇ। ਹਾਂਜੀ, ਛੇਤੀ ਆਨਸਰ ਕਰੋ ਵੀ।
ਰੁਦਰ ਪ੍ਰਤਾਪ ਜਿਹੜੇ ਬੱਚੇ ਆਨਸਰ ਕਰ ਰਹੇ ਨੇ, ਉਹਨਾਂ ਦਾ ਬਿਲਕੁਲ ਰਾਈਟ ਹੈ, ਜਿਹੜਾ ਕਿ ਪੰਦਰਾਂ ਸੌ ਇਕੱਤੀ ਦੇ ਵਿੱਚ ਇਹ ਅਭਿਆਨ ਹੁਮਾਯੂੰ ਨੇ ਕਲਿੰਜਰ ਤੇ ਕੀਤਾ ਸੀਗਾ। ਤੇ ਅੱਗੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਹੀ ਹੁਮਾਯੂੰ ਨੂੰ ਖਤਮ ਕਰ ਦਾਂਗੇ ਵੀ, ਠੀਕ ਹੈ ਜੀ। ਅੱਜ ਦੀ ਕਲਾਸ ਦੇ ਵਿੱਚ ਹੁਮਾਯੂੰ ਖਤਮ ਹੋ ਜਾਏਗਾ। ਗਵਾਲੀਅਰ, ਵੈਰੀ ਗੁੱਡ ਵੀ ਜਿਹੜੇ ਬੱਚੇ ਆਨਸਰ ਕਰ ਰਹੇ ਨੇ ਗਵਾਲੀਅਰ। ਤੇ ਵਿਨਾਇਕ ਪਾਲ ਦੱਸੋ ਮੈਨੂੰ, ਗਵਾਲੀਅਰ ਤਾਂ ਬਿਲਕੁਲ ਠੀਕ ਹੈ। ਬਹਿਲੋਲ ਲੋਧੀ, ਓਕੇ ਜੀ, ਬਹਿਲੋਲ ਲੋਧੀ ਦੇ ਟਾਈਮ ਹੋ ਸਕਦਾ ਹੈ, ਕੋਈ ਚੱਕਰ ਹੈ ਨਹੀਂਗਾ, ਮੈਂ ਤਾਂ ਅੰਦਾਜ਼ਾ ਲਾਇਆ ਸਿਰਫ। ਕਲਿੰਜਰ, ਕਲਿੰਜਰ ਵਿਨਾਇਕਪਾਲ ਦਾ ਤੁਸੀਂ ਮੈਨੂੰ ਦੱਸੋਗੇ ਵਿਨਾਇਕਪਾਲ ਕਿੱਥੋਂ ਦਾ ਰੂਲਰ ਸੀਗਾ? ਇੰਨੇ ਨੂੰ ਆਪਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਆ ਲਓ ਜੀ, ਹਾਂਜੀ, ਓਕੇ ਜੀ ਮੰਜੂ ਜੀ, ਜਿਹੜਾ ਗਵਾਲੀਅਰ ਦਾ ਸੀਗਾ ਉਹ ਆਪਾਂ ਵੇਖਦੇ ਹਾਂ ਮਾਨ ਸਿੰਘ ਸੀਗਾ। ਗਵਾਲੀਅਰ ਦਾ ਜਿਹੜਾ ਸੀਗਾ ਉਹ ਮਾਨ ਸਿੰਘ ਸੀਗਾ। ਫਿਰ ਤੁਸੀਂ ਮੈਨੂੰ ਦੱਸੋ ਵੀ ਸਹੀ ਆਨਸਰ ਤਾਂ ਦੱਸੋ, ਸਹੀ ਆਨਸਰ ਤਾਂ ਦੱਸੋ, ਮੇਰੇ ਤਾਂ ਦਿਮਾਗ ਚੋਂ ਸਕਿਪ ਹੋ ਗਿਆ ਵੀ ਹੁਮਾਯੂੰ ਨੇ ਚੁਨਾਰ ਤੇ ਦੂਜਾ ਘੇਰਾ, ਹਾਂਜੀ, ਤੇ ਤੁਸੀਂ ਮੈਨੂੰ ਜਿਹੜਾ ਹੈਗਾ ਪਹਿਲਾ ਘੇਰਾ ਵੀ ਦੱਸਣਾ ਹੈ ਤੇ ਦੂਜਾ ਵੀ ਦੱਸਣਾ ਹੈ, ਛੇਤੀ ਆਨਸਰ ਕਰੋ ਵੀ। ਵਿਨਾਇਕਪਾਲ, ਵੈਰੀ ਗੁੱਡ ਮੰਜੂ ਜੀ, ਇਹ ਧੌਲਪੁਰ ਦਾ ਸੀਗਾ। ਹਾਂਜੀ, ਇਹ ਜਿਹੜਾ ਸੀਗਾ ਇਹ ਧੌਲਪੁਰ ਦਾ ਸੀਗਾ, ਠੀਕ ਹੈ ਜੀ। ਛੇ ਨੰਬਰ ਦਾ ਜਿਹੜਾ ਹੈਗਾ ਡੀ ਆਨਸਰ ਰਣਜੀਤ ਕੌਰ ਜੀ ਬੀ ਆਨਸਰ ਕਰ ਰਹੇ ਨੇ। ਇਹ ਤਾਂ ਹੀ ਕਰਕੇ ਤਾਂ ਮੈਂ ਆਨਸਰ ਪਾਇਆ ਸੀਗਾ ਕਿਉਂਕਿ ਇਹ ਜਿਹੜਾ ਆਪਣਾ ਹੈਗਾ ਪਹਿਲਾ ਘੇਰਾ ਹੈਗਾ ਜਿਹੜਾ ਕਿ ਹੁਮਾਯੂੰ ਨੇ ਚੁਨਾਰ ਤੇ ਪਾਇਆ ਸੀਗਾ ਪੰਦਰਾਂ ਸੌ ਬੱਤੀ ਦੇ ਵਿੱਚ। ਦੂਜਾ ਘੇਰਾ ਜੇ ਆਪਾਂ ਨੂੰ ਪੁੱਛਿਆ ਜਾਵੇ ਤਾਂ ਉਹ ਆਪਣਾ ਡੀ ਆਨਸਰ ਇਹਦਾ ਬਿਲਕੁਲ ਰਾਈਟ ਆਨਸਰ ਬਣੇਗਾ ਵੀ। ਵੈਰੀ ਗੁੱਡ ਪੂਜਾ ਜੀ, ਬਿਲਕੁਲ ਰਾਈਟ ਹੈ ਵੀ। ਮੰਜੂ ਜੀ ਸੋਲਾਂ ਸੌ ਬੱਤੀ ਹੈ ਨੀਗਾ ਉੱਥੇ, ਪੰਦਰਾਂ ਸੌ ਬੱਤੀ ਕਰੋ ਤੁਸੀਂ, ਠੀਕ ਹੈ ਜੀ। ਚਲੋ ਜੀ ਨੈਕਸਟ ਕੁਐਸਚਨ ਆਪਣਾ, ਹੁਮਾਯੂੰ ਦੇ ਦੋਹਰੀਆ ਅਟੈਕ ਸਮੇਂ, ਦੋਹਰੀਆ ਅਟੈਕ ਸਮੇਂ ਉੱਥੋਂ ਦਾ ਸ਼ਾਸਕ ਕੌਣ ਸੀ? ਹਾਂਜੀ, ਦੋਹਰੀਆ ਅਟੈਕ ਸਮੇਂ ਉੱਥੋਂ ਦਾ ਸ਼ਾਸਕ ਕੌਣ ਸੀ? ਤੁਸੀਂ ਮੈਨੂੰ ਦੱਸੋਗੇ ਜਿਹੜਾ ਇਹ ਦੋਹਰੀਆ ਅਟੈਕ ਹੋਇਆ ਹੈ ਇਹ ਕਦੋਂ ਹੋਇਆ ਹੈ? ਟਾਈਮ ਪੀਰੀਅਡ ਤੁਸੀਂ ਮੈਨੂੰ ਦੱਸੋਗੇ ਪੰਦਰਾਂ ਸੌ ਕਿੰਨੇ ਦੇ ਵਿੱਚ ਇਹ ਦੋਹਰੀਆ ਅਟੈਕ ਆਪਾਂ ਨੂੰ ਦੇਖਣ ਨੂੰ ਮਿਲਦਾ ਵੀ? ਤਾਂ ਹਾਂਜੀ ਛੇਤੀ ਦੱਸੋ ਵੀ ਦੋਹਰੀਆ ਅਟੈਕ ਸਮੇਂ ਉੱਥੋਂ ਦਾ ਸ਼ਾਸਕ ਕੌਣ ਸੀਗਾ? ਰੁਦਰ ਪ੍ਰਤਾਪ, ਮਹਿਮੂਦ ਲੋਧੀ, ਕੀਰਤ ਸਿੰਘ, ਤਾਜ ਸਿੰਘ। ਕੋਈ ਚੱਕਰ ਹੈ ਨਹੀਂਗਾ, ਕੋਈ ਚੱਕਰ ਹੈ ਨਹੀਂਗਾ, ਟਾਈਪਿੰਗ ਮਿਸਟੇਕ ਹੋ ਜਾਂਦੀ ਹੈ, ਮੈਂ ਤਾਂ ਤੁਹਾਨੂੰ ਜਸਟ ਦੱਸਿਆ ਵੀ, ਠੀਕ ਹੈ। ਮੈਂ ਸਮਝ ਗਿਆ ਸੀ ਵੈਸੇ। ਤਾਂ ਪੰਦਰਾਂ ਸੌ ਬੱਤੀ ਦੇ ਵਿੱਚ ਇਹ ਆਪਾਂ ਨੂੰ ਦੇਖਣ ਨੂੰ ਮਿਲਦਾ ਵੀ ਮਹਿਮੂਦ ਲੋਧੀ। ਜਿਹੜੇ ਬੱਚੇ ਬੀ ਆਨਸਰ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ, ਬੀ ਆਨਸਰ ਇਹਦਾ ਬਿਲਕੁਲ ਰਾਈਟ ਆਨਸਰ ਬਣੇਗਾ ਵੀ, ਠੀਕ ਹੈ ਜੀ। ਰੁਦਰ ਦਾ ਸ਼ਾਸਕ ਆਪਾਂ ਨੂੰ ਪੁੱਛਿਆ ਜਾ ਰਿਹਾ ਹੈ, ਛੇਤੀ ਆਨਸਰ ਕਰੋ।
ਹਾਂਜੀ, ਹੁਣ ਦੱਸੋ ਵੀ ਆਵਾਜ਼ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ? ਠੀਕ ਹੈ ਜੀ। ਇਸ ਟਾਈਮ 'ਚ ਜਿਹੜੀ ਹੈਗੀ ਆਪਾਂ ਨੂੰ ਨੈਟਵਰਕ ਦੀ ਬਹੁਤ ਦਿੱਕਤ ਆਉਂਦੀ ਹੈ, ਤਾਂ ਮੈਨੇਜ ਕਰੋ ਵੀ ਥੋੜਾ ਜਿਹਾ। ਠੀਕ ਹੈ ਜੀ। ਤਾਂ ਇਹ ਆਪਣਾ ਜਿਹੜਾ ਸੀਗਾ ਉਹ ਆਪਾਂ ਵੇਖਿਆ ਮਹਿਮੂਦ ਸ਼ਾਹ। ਮਹਿਮੂਦ ਸ਼ਾਹ ਜਿਹੜਾ ਸੀਗਾ ਬੰਗਾਲ ਦੇ ਵਿੱਚ ਆਪਾਂ ਵੇਖਣ ਨੂੰ ਮਿਲਦਾ ਵੀ, ਗੁਜਰਾਤ ਦੇ ਵਿੱਚ ਜਿਹੜਾ ਸੀਗਾ ਉਹ ਬਹਾਦਰ ਸ਼ਾਹ ਸੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਮੰਦਸੌਰ ਦੀ ਲੜਾਈ ਕਦੋਂ ਹੋਈ? ਮੰਦਸੌਰ ਦੀ ਲੜਾਈ ਕਦੋਂ ਹੋਈ, ਉਹ ਤੁਸੀਂ ਮੈਨੂੰ ਦੱਸਣਾ ਹੈ। ਮੰਦਸੌਰ ਦੀ ਲੜਾਈ ਕਦੋਂ ਹੋਈ ਸੀਗੀ, ਇਹ ਤੁਸੀਂ ਮੈਨੂੰ ਦੱਸਣਾ ਵੀ। ਪੈਂਤੀ, ਚੌਂਤੀ, ਅਠੱਤੀ ਜਾਂ ਪੰਤਾਲੀ। ਇਹ ਆਪਸ਼ਨ ਜਿਹੜੇ ਬੱਚੇ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ। ਅਪ੍ਰੈਲ ਦੇ ਵਿੱਚ ਇਹ ਲੜਾਈ ਆਪਾਂ ਨੂੰ ਜਿਹੜੀ ਹੋਈ ਹੈ ਦੇਖਣ ਨੂੰ ਮਿਲਦੀ ਵੀ। ਇੱਕ ਤਾਂ ਅਪ੍ਰੈਲ ਉੱਨੀ ਸੌ ਪੈਂਤੀ ਦੇ ਵਿੱਚ ਲੜਾਈ ਹੋਈ ਸੀਗੀ ਤੇ ਇੱਕ ਬਾਅਦ 'ਚ ਹੋਈ ਸੀਗੀ, ਉਹ ਮੈਨੂੰ ਲੱਗਦਾ ਵੀ ਲਗਭਗ ਸਤੰਬਰ ਦੇ ਵਿੱਚ ਉੱਨੀ ਪੰਦਰਾਂ ਸੌ ਪੈਂਤੀ ਦੇ ਵਿੱਚ ਹੋਈ ਸੀਗੀ। ਆਹ ਤਾਂ ਹੋਈ ਸੀਗੀ ਮੰਦਸੌਰ ਤੇ ਆਹ ਹੋਈ ਸੀਗੀ ਚੰਪਾਨੇਰ। ਠੀਕ ਹੈ ਜੀ, ਮੰਦਸੌਰ ਤੇ ਚੰਪਾਨੇਰ, ਇਹਦੇ ਵਿੱਚ ਆਪਾਂ ਨੂੰ ਇਹ ਲੜਾਈ ਦੇਖਣ ਨੂੰ ਮਿਲਦੀ ਵੀ। ਤਾਂ ਇਹਦੇ ਵਿੱਚ ਜਿਹੜਾ ਸੀਗਾ ਉਹ ਕੌਣ ਸੀਗਾ? ਬਹਾਦਰ ਸ਼ਾਹ। ਬਹਾਦਰ ਸ਼ਾਹ। ਤੇ ਇਹਦੇ ਵਿੱਚ ਕਿਹੜਾ ਸੀਗਾ? ਇਕਤਾਰ ਖਾਂ। ਕੁਐਸਚਨ ਆਪਣਾ, ਹੁਮਾਯੂੰ ਸਮੇਂ ਬੰਗਾਲ ਦਾ ਸ਼ਾਸਕ ਕੌਣ ਸੀ? ਹੁਮਾਯੂੰ ਸਮੇਂ ਬੰਗਾਲ ਦਾ ਸ਼ਾਸਕ ਕੌਣ ਸੀ, ਇਹ ਤੁਸੀਂ ਮੈਨੂੰ ਦੱਸਣਾ ਵੀ ਬੰਗਾਲ ਦਾ ਸ਼ਾਸਕ ਕੌਣ ਸੀ। ਹੁਣੇ ਹੁਣੇ ਆਪਾਂ ਡਿਸਕਸ ਕੀਤਾ ਵੀ ਹੁਮਾਯੂੰ ਸਮੇਂ ਬੰਗਾਲ ਦਾ ਸ਼ਾਸਕ ਕੌਣ ਸੀਗਾ ਤੇ ਗੁਜਰਾਤ ਦਾ ਸ਼ਾਸਕ ਕੌਣ ਸੀਗਾ। ਤਾਂ ਬੰਗਾਲ ਦੀ ਜੇ ਗੱਲ ਕਰੀਏ ਤਾਂ ਇਹ ਆਪਣਾ ਹੋ ਗਿਆ ਗੁਜਰਾਤ ਦਾ, ਜਿਹੜਾ ਕਿ ਕੌਣ ਸੀਗਾ? ਬਹਾਦਰ ਸ਼ਾਹ।
ਠੀਕ ਹੈ ਜੀ। ਤੇ ਇਹ ਆਪਣਾ ਹੋ ਗਿਆ ਬੰਗਾਲ ਵਾਲਾ ਏਰੀਆ, ਜਿਹੜਾ ਕਿ ਆਪਣਾ ਇੱਥੇ ਕੌਣ ਸੀਗਾ? ਮੁਹੰਮਦ ਸ਼ਾਹ। ਠੀਕ ਹੈ ਜੀ, ਮੁਹੰਮਦ ਸ਼ਾਹ। ਚਲੋ ਜੀ, ਤਾਂ ਗੰਗਾ ਤੇ ਕਰਮਨਾਸਾ ਨਦੀ ਜਿਹੜੀ ਹੈਗੀ ਹੈ, ਇੱਥੇ ਆਪਾਂ ਨੂੰ ਇਹ ਲੜਾਈ ਦੇਖਣ ਨੂੰ ਮਿਲਦੀ ਵੀ। ਠੀਕ ਹੈ ਜੀ। ਤਾਂ ਉਨੱਤੀ ਜੂਨ ਉੱਨੀ ਪੰਦਰਾਂ ਸੌ ਉਨਤਾਲੀ ਦੇ ਵਿੱਚ ਇਹ ਲੜਾਈ ਹੋਈ ਸੀਗੀ। ਤੇ ਅੱਗੇ ਇੱਕ ਲੜਾਈ ਆਪਾਂ ਵੇਖਦੇ ਹਾਂ ਸਤਾਰਾਂ ਮਈ ਪੰਦਰਾਂ ਸੌ ਚਾਲੀ ਨੂੰ, ਜਿਹੜਾ ਕਿ ਕਨੌਜ ਦਾ ਯੁੱਧ ਆਪਾਂ ਨੂੰ ਦੇਖਣ ਨੂੰ ਮਿਲਦਾ। ਚਲੋ ਜੀ, ਨੈਕਸਟ ਕੁਐਸਚਨ ਆਪਣਾ। ਹਾਂਜੀ, ਕਿਹੜੀ ਲੜਾਈ ਤੋਂ ਬਾਅਦ ਦਿੱਲੀ ਤੇ ਅਫਗਾਨਾ ਦਾ ਕਬਜ਼ਾ ਹੋ ਗਿਆ? ਦਿੱਲੀ ਤੇ ਅਫਗਾਨਾ ਦਾ ਕਬਜ਼ਾ ਹੋ ਗਿਆ ਸੀਗਾ, ਉਹ ਤੁਸੀਂ ਮੈਨੂੰ ਦੱਸੋਗੇ ਕਿਹੜੀ ਲੜਾਈ ਸੀ, ਤੇ ਡੇਟ ਲਿਖੋਗੇ ਵੀ ਪ੍ਰੋਪਰ ਡੇਟ ਉਹਦੀ ਕੀ ਸੀ। ਠੀਕ ਹੈ ਜੀ, ਪ੍ਰੋਪਰ ਡੇਟ ਉਹਦੀ ਲਿਖੋਗੇ, ਕਿਹੜੀ ਡੇਟ ਉਹਦੀ ਹੈਗੀ ਹੈ। ਹਾਂਜੀ ਹਾਂਜੀ, ਦੋ ਦਿਨ ਹੋਰ ਰੁਕੋ, ਸੈਟਿੰਗ ਆਪਣੀ ਹੋਈ ਹੋਈ ਹੈ, ਦੋ ਦੋ ਤਿੰਨ ਦਿਨ ਦੀ ਜਿਹੜੀ ਹੈਗੀ ਆਪਣੀ ਬਹੁਤ ਤਕੜੀ ਹੋਈ ਹੈ। ਕਿਹੜੀ ਲੜਾਈ ਤੋਂ ਬਾਅਦ ਦਿੱਲੀ ਤੇ ਅਫਗਾਨਾ ਤੇ ਦਾ ਕਬਜ਼ਾ ਹੋ ਗਿਆ ਸੀਗਾ? ਤਾਂ ਡੀ, ਵੈਰੀ ਗੁੱਡ। ਜਿਹੜੇ ਬੱਚੇ ਡੀ ਆਨਸਰ ਕਰ ਰਹੇ ਨੇ ਉਹਨਾਂ ਦਾ ਜਿਹੜਾ ਹੈਗਾ ਬਿਲਕੁਲ ਰਾਈਟ ਹੈ ਵੀ। ਕਨੌਜ ਤੇ ਬਿਲਗਰਾਮ ਦੋਵੇਂ ਇੱਕੋ ਲੜਾਈ ਦੇ ਨਾਂ ਨੇ। ਤਾਂ ਛੇਤੀ ਡੇਟ ਲਿਖੋ ਵੀ ਕਿਹੜੀ ਡੇਟ ਸੀਗੀ, ਉਹ ਆਪਾਂ ਵੇਖੀ ਸੀਗੀ ਸਤਾਰਾਂ ਮਈ ਪੰਦਰਾਂ ਸੌ ਚਾਲੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਆਪਣਾ, ਹੁਮਾਯੂੰ ਤੇ ਕੰਧਾਰ ਤੇ ਕਬਜ਼ਾ। ਹੁਮਾਯੂੰ ਨੇ ਕੰਧਾਰ ਤੇ ਕਬਜ਼ਾ ਕਦੋਂ ਕੀਤਾ? ਕੰਧਾਰ ਤੇ ਕਬਜ਼ਾ ਇਹਨੇ ਕਦੋਂ ਕੀਤਾ, ਇਹ ਤੁਸੀਂ ਮੈਨੂੰ ਦੱਸਣਾ ਹੈ, ਛੇਤੀ ਦੱਸੋ। ਪੰਦਰਾਂ ਸੌ ਅਠੱਤੀ, ਪੰਦਰਾਂ ਸੌ ਬੱਤੀ, ਪੰਦਰਾਂ ਸੌ ਪੈਂਤੀ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਹਾਂਜੀ ਬਿਲਕੁਲ ਜੀ, ਹੁਮਾਯੂੰ ਨੇ ਕੰਧਾਰ ਤੇ ਕਬਜ਼ਾ ਕਦੋਂ ਕੀਤਾ, ਇਹ ਤੁਸੀਂ ਮੈਨੂੰ ਦੱਸਣਾ ਵੀ। ਪੰਦਰਾਂ ਸੌ ਅਠੱਤੀ, ਪੰਦਰਾਂ ਸੌ ਬੱਤੀ, ਪੰਦਰਾਂ ਸੌ ਪੈਂਤੀ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ। ਤਾਂ ਜਿਹੜੇ ਬੱਚੇ ਇੱਥੇ ਡੀ ਆਨਸਰ ਲਾ ਰਹੇ ਨੇ, ਵੈਰੀ ਗੁੱਡ ਮੰਜੂ ਜੀ, ਜਿਹੜੇ ਬੱਚੇ ਇੱਥੇ ਡੀ ਆਨਸਰ ਲਾ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ। ਕਰਮਜੀਤ ਕੌਰ ਜੀ ਵੀ ਡੀ ਆਨਸਰ ਲਾ ਰਹੇ ਨੇ, ਮੰਜੂ ਜੀ ਵੀ ਡੀ ਆਨਸਰ ਲਾ ਰਹੇ ਨੇ। ਬਿਲਕੁਲ ਵੀ ਜਿਹੜੇ ਬੱਚੇ ਇੱਥੇ ਡੀ ਆਨਸਰ ਲਾ ਰਹੇ ਨੇ, ਛੇਤੀ ਦੱਸੋ ਵੀ ਕਿੰਨੀ ਉਹ ਜਿਹੜੀ ਹੈਗੀ ਆਪਣੀ ਡੇਟ ਹੈਗੀ ਹੈ। ਲਿਖੋ ਵੀ ਇੱਥੇ ਪੰਦਰਾਂ ਸੌ ਪੰਤਾਲੀ। ਵੈਰੀ ਗੁੱਡ ਪੂਜਾ ਜੀ, ਪੰਦਰਾਂ ਸੌ ਪੰਤਾਲੀ ਜਿਹੜੀ ਹੈਗੀ ਆਪਾਂ ਨੂੰ ਇੱਥੇ ਕੰਧਾਰ ਤੇ ਦੇਖਣ ਨੂੰ ਮਿਲਦੀ ਹੈ ਵੀ ਜਿੱਤ ਜਿਹੜੀ ਹੈਗੀ ਹੁਮਾਯੂੰ ਦੀ।
ਕੰਧਾਰ ਕਿਸ ਤੋਂ ਜਿੱਤਿਆ ਸੀਗਾ ਉਹ ਦੱਸੋ ਵੀ, ਕਿਹਦੇ ਕੋਲੋਂ ਜਿੱਤਿਆ ਸੀਗਾ ਇਹ ਤੁਸੀਂ ਮੈਨੂੰ ਦੱਸਣਾ ਵੀ। ਛੇਤੀ ਦੱਸੋ ਕਿਹਦੇ ਕੋਲੋਂ ਜਿੱਤਿਆ ਸੀਗਾ, ਛੇਤੀ ਦੱਸੋ ਵੀ। ਹਾਂਜੀ, ਛੇਤੀ ਦੱਸੋ ਵੀ ਕਿਹਦੇ ਕੋਲੋਂ ਇਹ ਕੰਧਾਰ ਜਿੱਤਿਆ ਸੀਗਾ। ਛੇਤੀ ਦੱਸੋ ਵੀ ਕਿਹਦੇ ਕੋਲੋਂ ਜਿੱਤਿਆ ਸੀਗਾ, ਤਾਂ ਮੈਂ ਤੁਹਾਨੂੰ ਦੱਸ ਦੇਣਾ ਫਿਰ, ਨਹੀਂ ਤਾਂ। ਹਾਂਜੀ, ਇੱਕ ਮਿੰਟ ਦਾ ਟਾਈਮ ਹੈਗਾ ਵੀ, ਛੇਤੀ ਦੱਸੋ ਕਿਹਦੇ ਕੋਲੋਂ ਇਹਨਾਂ ਨੇ ਕੰਧਾਰ ਜਿੱਤਿਆ ਸੀਗਾ। ਤਾਂ ਉਹ ਜਿੱਤਿਆ ਸੀਗਾ ਅਸਕਨੀ। ਵੈਰੀ ਗੁੱਡ ਵੀ। ਚਲੋ ਜੀ, ਨੈਕਸਟ ਕੁਐਸਚਨ ਤੇ ਆਪਾਂ ਚੱਲਦੇ ਹਾਂ। ਮਾਛੀਵਾੜਾ ਦਾ ਯੁੱਧ ਕਦੋਂ ਹੋਇਆ? ਮਾਛੀਵਾੜਾ ਦਾ ਯੁੱਧ ਕਦੋਂ ਹੋਇਆ ਇਹ ਤੁਸੀਂ ਮੈਨੂੰ ਦੱਸਣਾ ਵੀ। ਹਾਂਜੀ, ਤਾਂ ਡੇਟ ਆਪਣੇ ਸਾਹਮਣੇ ਲਿਖੀ ਹੋਈ ਹੈ। ਮਾਛੀਵਾੜਾ ਦਾ ਯੁੱਧ ਕਦੋਂ ਹੋਇਆ? ਆਨਸਰ ਆ ਰਿਹਾ ਕਰਮਜੀਤ ਕੌਰ ਜੀ ਦਾ। ਧਿਆਨ ਨਾਲ ਕਰਨਾ ਵੀ ਆਨਸਰ, ਧਿਆਨ ਨਾਲ ਕਰਨਾ ਵੀ ਆਨਸਰ, ਬਿਲਕੁਲ ਬਿਲਕੁਲ ਇੱਕੋ ਜਿਹੇ ਆਪਸ਼ਨ ਨੇ ਆਪਣੇ ਕੋਲ, ਤਾਂ ਧਿਆਨ ਨਾਲ ਆਨਸਰ ਕਰਨਾ ਵੀ। ਮੰਜੂ ਜੀ ਨੇ ਸੀ ਆਨਸਰ ਕੀਤਾ ਤੇ ਅੰਜੂ ਜੀ ਨੇ ਜਿਹੜਾ ਹੈਗਾ ਡੀ ਆਨਸਰ ਕੀਤਾ ਵੀ। ਸੀ ਤੇ ਡੀ ਦੋਵੇਂ ਕਰ ਰਹੇ ਨੇ, ਦੋਵੇਂ ਹੀ ਹੈ ਵੀ। ਠੀਕ ਹੈ ਜੀ, ਅੰਜੂ ਜੀ ਕਹਿ ਰਹੇ ਨੇ ਸੀ ਵੀ ਹੈ ਤੇ ਡੀ ਵੀ ਹੈ। ਠੀਕ ਹੈ ਜੀ, ਤੇ ਰਣਜੀਤ ਕੌਰ ਜੀ ਵੀ ਸੀ ਆਨਸਰ ਲਾ ਰਹੇ ਨੇ। ਤਾਂ ਜਿਹੜੇ ਬੱਚੇ ਡੀ ਆਨਸਰ ਲਾ ਰਹੇ ਨੇ ਉਹ ਥੋੜਾ ਜਿਹਾ ਧਿਆਨ ਨਾਲ ਚੈੱਕ ਕਰੋ ਵੀ ਇਹਦਾ ਬਿਲਕੁਲ ਆਪਣਾ ਰਾਈਟ ਆਨਸਰ ਬਣੇਗਾ, ਉਹ ਆਪਣਾ ਇਹ ਬਣੇਗਾ ਵੀ ਪੰਜ ਮਈ ਪੰਦਰਾਂ ਸੌ ਪਚਵੰਜਾ। ਠੀਕ ਹੈ ਜੀ, ਤੇ ਇਹ ਯੁੱਧ ਹੋਇਆ ਕਿਹਦੇ ਕਿਹਦੇ ਵਿਚਕਾਰ ਸੀਗਾ ਇਹ ਤੁਸੀਂ ਮੈਨੂੰ ਦੱਸੋਗੇ, ਕਿਹਦੇ ਕਿਹਦੇ ਵਿਚਕਾਰ ਇਹ ਯੁੱਧ ਹੋਇਆ ਸੀ। ਤਾਂ ਇੱਕ ਪਾਸੇ ਤਾਂ ਮੈਂ ਲਿਖ ਦੇਣਾ ਇਹ ਹੋਇਆ ਸੀਗਾ ਹੁਮਾਯੂੰ, ਦੂਜੇ ਪਾਸੇ ਤੁਸੀਂ ਮੈਨੂੰ ਦੱਸੋਗੇ ਕਿਹੜਾ ਬੰਦਾ ਸੀਗਾ ਜਿਹਦੇ ਨਾਲ ਇਹ ਯੁੱਧ ਹੋਇਆ ਸੀ। ਠੀਕ ਹੈ ਜੀ, ਛੇਤੀ ਦੱਸੋ ਵੀ ਹੁਮਾਯੂੰ ਤੇ ਦੂਜਾ ਬੰਦਾ ਕੌਣ ਸੀ। ਹਾਂਜੀ, ਵੈਰੀ ਗੁੱਡ ਵੀ, ਸੀ ਬਿਲਕੁਲ ਰਾਈਟ ਹੈ। ਛੇਤੀ ਕਰੋ, ਇੱਥੇ ਇੱਕ ਪਾਸੇ ਹੁਮਾਯੂੰ ਸੀਗਾ ਤੇ ਦੂਜੇ ਪਾਸੇ ਕੌਣ ਸੀਗਾ ਉਹ ਤੁਸੀਂ ਮੈਨੂੰ ਦੱਸੋਗੇ। ਹਾਂਜੀ, ਮਾਛੀਵਾੜਾ ਦਾ ਯੁੱਧ, ਇਹ ਤੁਹਾਡਾ ਜਿਹੜਾ ਹੈਗਾ ਆਨਸਰ ਨਹੀਂ ਆ ਰਿਹਾ ਵੀ, ਫਿਰ ਆਪਾਂ ਲੇਟ ਹੋ ਜਾਂਗੇ। ਤਾਂ ਮੈਂ ਤੁਹਾਨੂੰ ਦੱਸ ਦੇਣਾ ਤਤਾਰ ਖਾਂ। ਠੀਕ ਹੈ ਜੀ, ਤਤਾਰ ਖਾਂ ਇੱਥੇ ਰਾਈਟ ਆਨਸਰ ਬਣੇਗਾ। ਚਲੋ ਜੀ, ਨੈਕਸਟ ਕੁਐਸਚਨ ਆਪਣਾ ਅੱਜ ਦਾ ਲਾਸਟ ਕੁਐਸਚਨ ਹੈ ਵੀ ਕਿਹੜੇ ਯੁੱਧ ਤੋਂ ਬਾਅਦ ਹੁਮਾਯੂੰ ਨੇ ਇੱਕ ਵਾਰ ਫੇਰ ਦਿੱਲੀ ਤੇ ਕਬਜ਼ਾ ਕੀਤਾ? ਹਾਂਜੀ ਬਿਲਕੁਲ ਜੀ, ਤਤਾਰ ਖਾਂ ਉੱਥੇ ਸੀਗਾ। ਕਿਹੜੇ ਯੁੱਧ ਤੋਂ ਬਾਅਦ ਹੁਮਾਯੂੰ ਨੇ ਇੱਕ ਵਾਰ ਫੇਰ ਦਿੱਲੀ ਤੇ ਕਬਜ਼ਾ ਕਰ ਲਿਆ ਸੀਗਾ, ਦਿੱਲੀ ਤੇ ਅਧਿਕਾਰ ਕਰ ਲਿਆ ਸੀਗਾ, ਉਹ ਤੁਸੀਂ ਮੈਨੂੰ ਦੱਸੋਗੇ।
ਛੇਤੀ ਦੱਸੋ ਵੀ ਸਰਹੰਦ, ਮਾਛੀਵਾੜਾ, ਚੌਸਾ ਜਾਂ ਕਨੌਜ? ਚੌਸਾ ਦੀ ਲੜਾਈ ਆਪਾਂ ਪੜ੍ਹੀ ਸੀਗੀ, ਉਹ ਆਪਾਂ ਪੜ੍ਹੀ ਸੀਗੀ ਉਨੱਤੀ ਜੂਨ ਪੰਦਰਾਂ ਸੌ ਉਨਤਾਲੀ ਤੇ ਇਹ ਹੋਏ ਸਿੱਕੇ ਚਲਾਉਂਦਾ ਵੀ, ਚਮੜੇ ਦੇ ਸਿੱਕੇ ਜਿਹੜਾ ਹੈਗਾ ਉਹ ਚਲਾਉਂਦਾ ਵੀ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਸਿੱਕੇ ਕਿਹਨੇ ਚਲਾਏ ਸੀਗੇ? ਉਹ ਚਲਾਏ ਸੀਗੇ ਮੁਹੰਮਦ ਬਿਨ ਤੁਗਲਕ ਨੇ। ਤਾਂ ਇਹਨੇ ਜਿਹੜੇ ਹੈਗੇ ਉਹ ਸੈਕਿੰਡ ਟਾਈਮ ਸਿੱਕੇ ਇਹ ਚਲਾਏ ਸੀਗੇ, ਠੀਕ ਹੈ ਜੀ। ਕਨੌਜ ਦੀ ਲੜਾਈ ਜਿਹੜੀ ਹੈਗੀ ਹੈ ਸਤਾਰਾਂ ਮਈ ਪੰਦਰਾਂ ਸੌ ਚਾਲੀ ਨੂੰ ਹੁੰਦੀ ਹੈ ਤੇ ਇੱਥੇ ਜਿਹੜਾ ਹੈਗਾ ਫਾਈਨਲੀ ਅਫਗਾਨਾਂ ਦਾ ਜਿਹੜਾ ਹੈਗਾ ਕਬਜ਼ਾ ਹੋ ਜਾਂਦਾ ਹੈ ਕਾਹਦੇ ਤੇ? ਦਿੱਲੀ ਦੇ। ਹਾਂਜੀ, ਤਾਂ ਇਹ ਆਪਣੀ ਲੜਾਈ ਹੈਗੀ ਹੈ। ਤੁਸੀਂ ਜਿਹੜੇ ਹੈਗੇ ਆਨਸਰ ਲਾ ਰਹੇ ਹੋ ਵੀ ਇਹ ਆਨਸਰ ਜਿਹੜੇ ਬੱਚੇ ਕਰ ਰਹੇ ਨੇ ਉਹਨਾਂ ਦਾ ਬਿਲਕੁਲ ਰਾਈਟ ਹੈ ਵੀ ਪੰਦਰਾਂ ਦਾ ਇਹ ਆਨਸਰ ਬਿਲਕੁਲ ਰਾਈਟ ਆਨਸਰ ਬਣੇਗਾ, ਠੀਕ ਹੈ ਜੀ। ਤਾਂ ਇਹ ਲੜਾਈ ਆਪਾਂ ਵੇਖੀ ਪੰਦਰਾਂ ਪੰਜ ਪੰਦਰਾਂ ਸੌ ਪਚਵੰਜਾ ਤੇ ਇਹ ਤੁਸੀਂ ਮੈਨੂੰ ਡੇਟ ਲਿਖੋ ਵੀ ਕਦੋਂ ਇਹ ਲੜਾਈ ਦੇਖਣ ਨੂੰ ਮਿਲਦੀ ਹੈ। ਹਾਂਜੀ, ਡੇਟ ਲਿਖੋ ਵੀ ਇਹਦੀ ਕਦੋਂ ਇਹ ਲੜਾਈ ਦੇਖਣ ਨੂੰ ਮਿਲਦੀ ਹੈ। ਇਹ ਆਪਾਂ ਵੇਖਦੇ ਹਾਂ ਜੂਨ ਪੰਦਰਾਂ ਸੌ ਛਪੰਜਾ ਦੇ ਵਿੱਚ। ਹਾਂਜੀ ਜੀ, ਇਹ ਸੀਗਾ ਆਪਣਾ ਅੱਜ ਦਾ ਲਾਸਟ ਕੁਐਸਚਨ। ਤਾਂ ਮਿਲਦੇ ਹਾਂ ਇੱਕ ਨਵੀਂ ਕਲਾਸ 'ਚ। ਜਿਹੜੇ ਬੱਚੇ ਚੈਨਲ ਨੂੰ ਵੇਖ ਰਹੇ ਨੇ, ਸਭ ਤੋਂ ਪਹਿਲਾਂ ਜਿਹੜਾ ਹੈਗਾ ਵੀਡੀਓ ਨੂੰ ਲਾਈਕ ਕਰਨੀ ਹੈ ਵੀ ਤੇ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਤੇ ਜਿਹੜੇ ਬੱਚੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਬੈਲ ਆਈਕਨ ਦਾ ਜਿਹੜਾ ਬਟਨ ਹੈਗਾ ਇਹਨੂੰ ਤੁਸੀਂ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਕਲਾਸਾਂ ਬਾਰੇ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਮਿਲ ਸਕੇ। ਤਾਂ ਕਿਵੇਂ ਲੱਗੀ ਅੱਜ ਦੀ ਕਲਾਸ ਉਹ ਤੁਸੀਂ ਜਿਹੜਾ ਹੈਗਾ ਕਮੈਂਟ ਬਾਕਸ ਦੇ ਵਿੱਚ ਦੱਸਣਾ ਵੀ, ਠੀਕ ਹੈ ਜੀ। ਤੇ ਮਿਲਦੇ ਹਾਂ ਇੱਕ ਨਵੀਂ ਕਲਾਸ 'ਚ। ਓਕੇ, ਧੰਨਵਾਦ, thank you, take care, bye bye.